ਤੁਹਾਡੀ ਪੜ੍ਹਾਈ ਦੇ ਵਿੱਚ ਇੱਕ ਧਰਮ ਲੈ ਕੇ ਆ ਰਹੇ ਨੇ, ਮਤਲਬ ਮਤਲਬ ਇਹ ਬਹੁਤ ਬੇਸਿਕ ਗੱਲ ਹੈ ਵੀ ਇਹ ਧਰਮ ਦੇ ਨਾਲ ਕੀ ਕਰਨਾ ਚਾਹੁੰਦੇ ਨੇ, ਵੀ ਇਹ ਲੋਕਾਂ ਦੀ ਜਿਹੜੀ ਪਛਾਣ ਇੱਕ ਤਾਂ ਉਹ ਖਤਮ ਕਰਨਾ ਚਾਹੁੰਦੇ ਨੇ, ਤੇ ਦੂਜੀ ਗੱਲ ਇਹ ਹੈ ਵੀ ਲੋਕਾਂ ਨੂੰ ਅਸਲ ਅਸਲ ਮੁੱਦਿਆਂ ਤੋਂ ਭਟਕਾਉਣਾ ਚਾਹੁੰਦੇ ਨੇ।
ਹੂੰ ਹੂੰ
ਹਮਾਇਤ ਕੀ, ਉਹਦੇ ਚੇਲੇ ਨੇ ਇਹ, ਹੈ ਨਾ, ਉਹਦੀ ਜੁੱਤੀ ਚੱਟਦੇ ਰਹੇ ਨੇ ਇਹ।
ਹੂੰ
ਤੇ ਇਹ ਕੌਣ ਹੁੰਦੇ ਨੇ ਸਾਨੂੰ ਦੱਸਣ ਵਾਲੇ ਵੀ ਅਸੀਂ ਕੀ ਪੜ੍ਹੀਏ ਤੇ ਕੀ ਨਾ ਪੜ੍ਹੀਏ? ਸੈਨੇਟ ਦੇ ਮੈਂਬਰ ਘਟਾ ਕੇ ਤਾਂ ਇਕੱਤੀ ਮੈਂਬਰ ਕਰਤੇ, ਇਕੱਤੀ ਦੇ ਇਕੱਤੀ ਹੁਣ ਕੌਣ ਚੁਣ ਰਿਹਾ ਵੀ ਕੌਣ ਆਊਗਾ?
ਹੂੰ
ਇਹ ਕੇਂਦਰ ਸਰਕਾਰ, ਇਹ ਮੋਦੀ ਸ਼ਾਹ ਜਿਹੜੇ ਭਾਜਪਾ ਆਰਐਸਐਸ ਉੱਤੇ ਬੈਠੇ ਨੇ, ਇਹ ਉਹ ਤੈਅ ਕਰ ਰਹੇ ਨੇ।
ਕੇਂਦਰ ਸਰਕਾਰ ਦੇ ਹੱਥ 'ਚ ਜਿਹੜੇ ਸਾਰੇ ਫੈਸਲੇ ਹੋਣਗੇ, ਕੇਂਦਰ ਸਰਕਾਰ ਹੀ ਆਪਣੀ ਜਿਹੜੀ ਸੈਨੇਟ ਆ ਉਹ ਚੁਣੂਗੀ। ਜਦੋਂ ਬੰਦੇ ਹੀ ਸਾਰੇ ਸੈਨੇਟ ਦੇ ਵਿੱਚ ਕੇਂਦਰ ਦੇ ਹੋਣਗੇ ਤਾਂ ਸਭ ਕੁਝ ਕੇਂਦਰ ਦੇ ਮਰਜ਼ੀ ਦੇ ਮੁਤਾਬਕ ਯੂਨੀਵਰਸਿਟੀ ਦੇ ਵਿੱਚ ਚੱਲੂ।
ਜਿਹੜਾ ਸਾਡਾ ਇੱਕ ਬਾਗੀ ਇਤਿਹਾਸ ਰਿਹਾ, ਭਗਤ ਸਿੰਘ ਰਹੇ ਨੇ, ਗਦਰੀ ਬਾਬੇ ਰਹੇ ਨੇ, ਕਰਤਾਰ ਸਰਾਭਾ ਰਿਹਾ ਹੈ, ਗੁਲਾਬ ਕੌਰ ਰਹੀ ਹੈ ਆਪਣੇ ਇਤਿਹਾਸ ਦੇ ਵਿੱਚ ਵੀ ਆਪਣਾ ਇਤਿਹਾਸ ਉਹ ਹੈ।
ਹੂੰ ਹੂੰ
ਹੁਣ ਇਹ ਉਹ ਇਤਿਹਾਸ ਹਟਾ ਕੇ ਸਾਨੂੰ ਕੀ ਪੜ੍ਹਾਉਣਗੇ ਵੀ ਤੁਸੀਂ ਸਵਰਕਰ ਨੂੰ ਪੂਜੋ।
ਹੂੰ
ਉਹ ਸਵਰਕਰ ਜਿਹੜਾ ਜਿਹੜਾ ਅੰਗਰੇਜ਼ਾਂ ਨੂੰ ਮਾਫੀਨਾਮੇ ਲਿਖਦਾ ਸੀਗਾ।
ਹੂੰ
ਕੇਜਰੀਵਾਲ ਦੇ ਉੱਤੇ ਪਰਚਾ ਹੁੰਦਾ, ਉਹ ਜੇਲ੍ਹ ਹੁੰਦੀ ਹੈ, ਤਾਂ ਬਾਨਵੇਂ ਦੇ ਬਾਨਵੇਂ ਉੱਥੇ ਕਿਉਂ ਪਹੁੰਚ ਕਿਵੇਂ ਪਹੁੰਚ ਜਾਂਦੇ ਨੇ?
ਹੂੰ ਹੂੰ
ਫਟਾਫਟ ਉੱਥੇ ਪਹੁੰਚ ਜਾਂਦੇ ਨੇ, ਉੱਥੇ ਧਰਨਾ ਹੋ ਜਾਂਦਾ, ਬਹੁਤ ਵੱਡੀ ਖਬਰ ਬਣੀ ਸੀ ਕਿ ਬਹੁਤ ਵੱਡੀ ਗੱਲ ਬਣਦੀ ਹੈ ਨਾ।
ਹੂੰ
ਉਹਦੇ ਲਈ ਇਹ ਸੰਘਰਸ਼ ਕਰਨ ਨੂੰ ਤਿਆਰ ਨੇ, ਉਹਦੇ ਲਈ ਇਹ ਸੜਕਾਂ 'ਤੇ ਆਉਣ ਨੂੰ ਤਿਆਰ ਨੇ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਉਹ ਸਿਰਫ ਮੀਡੀਆ 'ਤੇ ਕਿਉਂ ਹੋ ਰਿਹਾ ਫਿਰ?
ਹੂੰ
ਇਹ ਆਪਣਾ ਸੈਨੇਟ ਦਾ ਮਸਲਾ ਹੈ, ਸੈਨੇਟ ਦੇ ਮਸਲੇ ਦੇ ਲਈ ਸਾਰੀ ਸਰਕਾਰ ਇੱਥੇ ਕਿਉਂ ਨਹੀਂ ਪਹੁੰਚੀ?
ਕੇਂਦਰ ਸਰਕਾਰ ਨਾਲ ਸਾਡਾ ਰੋਸ ਹੈ, ਪੰਜਾਬ ਸਰਕਾਰ ਨਾਲ ਕੀ ਰੋਸ ਸੀ ਤੁਹਾਡਾ ਜਿਸ ਨੂੰ ਲੈ ਕੇ ਤੁਸੀਂ ਇੰਨੇ ਸਵਾਲ ਕੀਤੇ ਕਿ ਤੁਹਾਡੀ ਵੀ ਕੁਝ ਵਿਰੋਧਤਾ ਦੀ ਆਵਾਜ਼ ਵਿੱਚੋਂ ਆਈ ਹੈ?
ਮਤਲਬ ਢਾਈ ਕਰੋੜ ਪਿੱਛੇ ਭਗਵੰਤ ਮਾਨ ਸਰਕਾਰ ਨੇ ਮਨਜ਼ੂਰੀ ਦੇ ਦੇ ਦਿੱਤੀ ਸੀਗੀ ਵੀ ਅਸੀਂ ਢਾਈ ਕਰੋੜ ਦੇਣਾ ਸੀਗਾ। ਢਾਈ ਕਰੋੜ ਕਹਿੰਦੇ ਵੀ ਅਸੀਂ ਨਹੀਂ ਦੇ ਸਕਦੇ। ਫਿਰ ਸੈਂਟਰ ਨੇ ਕਿਹਾ ਵੀ ਠੀਕ ਹੈ, ਅਸੀਂ ਕੇਂਦਰੀਕਰਨ ਕਰ ਲਾਂਗੇ ਫਿਰ ਯੂਨੀਵਰਸਿਟੀ ਦਾ, ਵੀ ਅਸੀਂ ਚਲਾਵਾਂਗੇ ਫਿਰ ਯੂਨੀਵਰਸਿਟੀ ਨੂੰ। ਫਿਰ ਇਹ ਕਹਿੰਦੇ ਠੀਕ ਹੈ, ਤੁਸੀਂ ਚਲਾ ਲਓ।
ਹੂੰ
ਉਹ ਆਪਣੇ ਹਿੰਦੀ, ਹਿੰਦੂ, ਹਿੰਦੁਸਤਾਨ ਦਾ ਜਿਹੜਾ ਇੱਕ ਉਹਨਾਂ ਦਾ ਏਜੰਡਾ ਹੈ, ਜਿਹੜਾ ਉਹ ਕਹਿੰਦੇ ਨੇ ਵੀ ਉਹ ਮੁਸਲਮਾਨਾਂ ਨਾਲ ਨਫ਼ਰਤ ਕਰਦੇ ਨੇ, ਮੁਸਲਮਾਨਾਂ ਨੂੰ ਮਾਰਨ ਤੱਕ ਦੇ ਉਹ ਮਤਲਬ ਫਤਵੇ ਜਾਰੀ ਕਰਦੇ ਨੇ ਨਾ, ਵੀ ਉਹ ਸਟੇਜਾਂ ਤੋਂ ਖੜ੍ਹ ਕੇ ਬੋਲਦੇ ਵੀ ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ।
ਹੂੰ ਹੂੰ ਬਹੁਤ ਤਰ੍ਹਾਂ ਦੇ ਨਫ਼ਰਤੀ ਭਾਸ਼ਣ ਨੇ ਜਿਹੜੇ ਸਾਹਮਣੇ ਆਉਂਦੇ ਨੇ ਉਹ।
ਜਿਵੇਂ ਵੀ ਮਤਲਬ ਜਿਵੇਂ ਉਹ ਸੋਚ ਹੈ, ਇੱਕ ਨਫ਼ਰਤੀ ਸੋਚ ਹੈ ਜਿ ਜਿਹਨੇ ਲੋਕਾਂ ਨੂੰ ਸਿਰਫ ਵੰਡਣ ਦਾ ਕੰਮ ਕੀਤਾ ਅਤੇ ਲੋਕਾਂ ਨੂੰ ਅਸਲ ਮੁੱਦਿਆਂ ਤੋਂ ਭਟਕਾਉਣ ਦਾ ਕੰਮ ਕੀਤਾ।
ਹੂੰ
ਕੋਈ ਵੀ ਫੈਸਲਾ ਹੈ ਉਹ ਸੈਨੇਟ ਦੀ ਮਨਜ਼ੂਰੀ ਦੇ ਬਿਨਾਂ ਇੱਥੇ ਲਾਗੂ ਨਹੀਂ ਹੋ ਸਕਦਾ।
ਨਹੀਂ ਲੈਣਾ।
ਇਹ ਇਹ ਯੂਨੀਵਰਸਿਟੀ ਦਾ ਇੱਕ ਫੰਕਸ਼ਨਿੰਗ ਦਾ ਇੱਕ ਇੱਕ ਉਸੂਲ ਹੈ, ਅਤੇ ਉਹਨੂੰ ਖਤਮ ਕਰਨ ਦਾ ਕੀ ਮਤਲਬ ਹੈ?
ਹੂੰ ਮਾਲਵਿੰਦਰ ਕੰਗ ਅਤੇ Meet Hayer ਜਦੋਂ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਆਉਂਦੇ ਨੇ ਤਾਂ ਉਹਨਾਂ ਨੂੰ ਲਗਾਤਾਰ ਇੱਕ ਯੂਨੀਵਰਸਿਟੀ ਦੀ ਵਿਦਿਆਰਥਣ ਸਾਰਾ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ, ਸਵਾਲ ਤੇ ਸਵਾਲ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਸਾਰਾ ਚਰਚਾ ਦੇ ਵਿੱਚ ਆਉਂਦੇ ਨੇ। ਅਤੇ ਅਸੀਂ ਅੱਜ ਸਾਰਾ ਦੇ ਕੋਲੇ ਪਹੁੰਚੇ ਹਾਂ, ਗੱਲਬਾਤ ਕਰਾਂਗੇ ਕਿ ਸਾਰਾ ਅਸਲ ਦੇ ਵਿੱਚ ਯੂਨੀਵਰਸਿਟੀ ਦੇ ਸੈਨੇਟ ਦਾ ਜਿਹੜਾ ਮਸਲਾ ਆ ਉਹ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਪਤਾ ਹੋ ਸਕਦਾ, ਨੇੜੇ ਤੇੜੇ ਦੇ ਜਿਹੜੇ ਵਿਦਿਆਰਥੀ ਨੇ, ਜਾਗਰੂਕ ਨੇ ਜਿਹੜੇ, ਉਹਨਾਂ ਨੂੰ ਪਤਾ ਹੋਵੇ, ਪਰ ਆਮ ਲੋਕ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਉਹ ਦੇਖਦੇ ਨੇ ਕਿ ਯੂਨੀਵਰਸਿਟੀ ਦੇ ਵਿੱਚ ਕੋਈ ਮੁੱਦਾ ਉੱਠਿਆ ਹੋਇਆ, ਉਹ ਇਸ ਗੱਲ ਨੂੰ ਹਲੇ ਸਮਝ ਨਹੀਂ ਰਹੇ ਕਿ ਅਸਲ 'ਚ ਯੂਨੀਵਰਸਿਟੀ ਦੇ ਵਿੱਚ ਸੈਨੇਟ ਦਾ ਮਸਲਾ ਹੈ ਕੀ ਹੈ।
ਦੇਖੋ, ਜਿਵੇਂ ਸੈਨੇਟ ਕੀ ਹੁੰਦੀ ਹੈ, ਜਿਵੇਂ ਹੋਰ ਯੂਨੀਵਰਸਿਟੀਆਂ ਦੀ ਵੀ ਸੈਨੇਟ ਹੈਗੀ ਹੈ, ਪੰਜਾਬ ਯੂਨੀਵਰਸਿਟੀ ਪਟਿਆਲਾ ਜੀ ਐਨ ਡੀ ਯੂ ਦੀ, ਉਹਨਾਂ ਦੀ ਵੀ ਸੈਨੇਟ ਹੈ, ਪਰ ਉਹਨਾਂ ਦੀਆਂ ਸੈਨੇਟ ਦੀਆਂ ਚੋਣਾਂ ਨਹੀਂ ਹੁੰਦੀਆਂ।
ਹੂੰ
ਇੱਥੇ ਦੀ ਸੈਨੇਟ ਦੀ ਇਹ ਖਾਸੀਅਤ ਸੀ ਕਿ ਪਿਛਲੇ ਉਨਾਹਠ ਸਾਲਾਂ ਤੋਂ ਇੱਥੇ ਸੈਨੇਟ ਦੀਆਂ ਚੋਣਾਂ ਹੁੰਦੀਆਂ ਸੀਗੀਆਂ।
ਹੂੰ
ਉਹ ਕਿਵੇਂ ਵੀ ਇਕਾਨਵੇਂ ਮੈਂਬਰੀ ਸੈਨੇਟ ਸੀਗੀ, ਇਕਾਨਵੇਂ ਚੋਂ ਅਠਤਾਲੀ ਮੈਂਬਰ ਇਲੈਕਟਡ ਹੁੰਦੇ ਸੀਗੇ, ਚੋਣਾਂ ਹੁੰਦੀਆਂ ਸੀਗੀਆਂ, ਤੇ ਇਹਨਾਂ ਅਠਤਾਲੀ ਵਿੱਚੋਂ ਪੰਦਰਾਂ ਉਹਨਾਂ ਦੀਆਂ ਸੀਟਾਂ ਹੁੰਦੀਆਂ ਸੀਗੀਆਂ ਜੋ ਇੱਥੋਂ ਦੇ ਸਾਬਕਾ ਵਿਦਿਆਰਥੀ ਰਹਿ ਚੁੱਕੇ ਨੇ।
ਜੀ ਹੂੰ
ਮਤਲਬ ਤੁਸੀਂ ਸਾਬਕਾ ਵਿਦਿਆਰਥੀ ਹੋ, ਤੁਹਾਨੂੰ ਤਿੰਨ ਸਾਲ ਹੋ ਗਏ ਇੱਥੋਂ ਪੜ੍ਹਿਆਂ ਨੂੰ, ਤੁਸੀਂ ਚੋਣਾਂ ਵਿੱਚ ਭਾਗ ਵੀ ਲੈ ਸਕਦੇ ਹੋ ਤੇ ਵੋਟ ਵੀ ਪਾ ਸਕਦੇ ਹੋ।
ਜੀ।
ਤੇ ਉਹ ਸੈਨੇਟ ਦਾ ਕੰਮ ਕੀ ਹੈ? ਸੈਨੇਟ ਦਾ ਕੰਮ ਇਹ ਹੈ ਵੀ ਜਿਹੜੀ ਵੀ ਯੂਨੀਵਰਸਿਟੀ ਨੇ ਫੈਸਲੇ ਲੈਣੇ ਆ, ਮੰਨ ਲਓ ਫੀਸਾਂ ਵਧਾਉਣੀਆਂ ਨੇ, ਸਿਲੇਬਸ ਬਦਲਣਾ, ਨਵੇਂ ਟੀਚਰ ਭਰਤੀ ਕਰਨੇ, ਨਵੇਂ ਪ੍ਰੋਫੈਸਰ ਭਰਤੀ ਕਰਨੇ ਆ, ਨਵੀਂ ਕੋਈ ਜਿਹੜੇ ਉਹ ਨੇ ਨਾਨ ਟੀਚਿੰਗ ਸਟਾਫ ਹੈ, ਕੋਈ ਵੀ ਭਰਤੀ ਕਰਨੀ ਹੈ, ਕੋਈ ਵੀ ਇਹੋ ਜਿਹਾ ਕੰਮ ਕਰਨਾ ਹੈ, ਕੋਈ ਵੀ ਫੈਸਲਾ ਹੈ ਉਹ ਸੈਨੇਟ ਦੀ ਮਨਜ਼ੂਰੀ ਦੇ ਬਿਨਾਂ ਇੱਥੇ ਲਾਗੂ ਨਹੀਂ ਹੋ ਸਕਦਾ।
ਹੂੰ ਮਤਲਬ ਕੋਈ ਵੀ ਵੱਡਾ ਫੈਸਲਾ ਸੈਨੇਟ ਨੇ ਲੈਣਾ।
ਇਹ ਇਹ ਯੂਨੀਵਰਸਿਟੀ ਦਾ ਇੱਕ ਫੰਕਸ਼ਨਿੰਗ ਦਾ ਇੱਕ ਇੱਕ ਉਸੂਲ ਹੈ ਤੇ ਉਹਨੂੰ ਖਤਮ ਕਰਨ ਦਾ ਕੀ ਮਤਲਬ ਹੈ?
ਹੂੰ
ਪਹਿਲੀ ਗੱਲ ਤਾਂ ਵੀ ਉਹਨੂੰ ਸੈਨੇਟ ਕੀ ਕਰਦੇ, ਸੈਨੇਟ ਪੰਜਾਬ ਨੂੰ ਪੰਜਾਬ ਯੂਨੀਵਰਸਿਟੀ ਨਾਲ ਜੋੜ ਕੇ ਰੱਖਦੀ ਹੈ।
ਹੂੰ
ਹੁਣ ਪੰਜਾਬ ਦੇ ਦੋ ਸੌ ਦੋ ਕਾਲਜ, ਸੱਤ ਜ਼ਿਲ੍ਹਿਆਂ ਦੇ ਕਾਲਜ ਦੋ ਸੌ ਦੋ ਜਿਹੜੇ ਕਿ ਇਸ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਨੁਮਾਇੰਦਗੀ ਇੱਥੇ ਕਿਵੇਂ ਹੁੰਦੀ ਹੈ?
ਹੂੰ
ਵੀ ਉਹ ਇੱਕ ਤਾਂ ਇੱਥੋਂ ਦੇ ਸਾਬਕਾ ਵਿਦਿਆਰਥੀ ਤਾਂ ਪੰਜਾਬ ਤੋਂ ਚੋਣਾਂ ਲੜ ਕੇ ਇੱਥੇ ਪਹੁੰਚ ਹੀ ਰਹੇ ਨੇ ਪੰਦਰਾਂ, ਉਹਦੇ ਇਲਾਵਾ ਬਾਕੀ ਜਿਹੜੇ ਅੜਤਾਲੀ ਮੈਂਬਰ ਨੇ ਉਹਦੇ ਚੋਂ ਕਈ ਅਲੱਗ-ਅਲੱਗ ਜਿਹੜੇ ਕਾਲਜ ਨੇ ਇਸ ਇਸ ਦੇ ਨਾਲ ਜੁੜੇ ਹੋਏ, ਉਹਦੇ ਪ੍ਰਿੰਸੀਪਲ, ਉਹਦੇ ਐਸੋਸੀਏਟ ਪ੍ਰੋਫੈਸਰ ਵੀ ਸੈਨੇਟ ਦੇ ਮੈਂਬਰ ਹੁੰਦੇ ਨੇ।
ਹੂੰ
ਉਹਨਾਂ ਦੀ ਗਿਣਤੀ ਵੀ ਕਾਫੀ ਘਟਾਈ ਗਈ ਹੈ ਵੀ ਵੀ ਹੁਣ ਜੇ ਉਹ ਆਉਣਗੇ ਵੀ, ਉਹਨਾਂ ਦੀ ਗਿਣਤੀ ਹੁਣ ਛੇ ਹੈ, ਜੇ ਉਹ ਆਉਣਗੇ ਵੀ ਤਾਂ ਉਹਨਾਂ ਨੂੰ ਕੌਣ ਤੈਅ ਕਰੂਗਾ ਵੀ ਕੌਣ ਆ ਰਿਹਾ, ਉਹ ਵੀ ਇਹ ਸੈਨੇਟ ਤੈਅ ਕਰੂਗੀ।
ਹੂੰ ਹੂੰ
ਹੁਣ ਸੈਨੇਟ ਦੇ ਮੈਂਬਰ ਘਟਾ ਕੇ ਤਾਂ ਇਕੱਤੀ ਮੈਂਬਰ ਕਰਤੇ, ਇਕੱਤੀ ਦੇ ਇਕੱਤੀ ਹੁਣ ਕੌਣ ਚੁਣ ਰਿਹਾ ਵੀ ਕੌਣ ਆਊਗਾ?
ਹੂੰ
ਇਹ ਕੇਂਦਰ ਸਰਕਾਰ, ਇਹ ਮੋਦੀ ਸ਼ਾਹ ਜਿਹੜੇ ਭਾਜਪਾ ਆਰ ਐਸ ਐਸ ਉੱਤੇ ਬੈਠੇ ਨੇ, ਇਹ ਉਹ ਤੈਅ ਕਰ ਰਹੇ ਨੇ। ਤੁਸੀਂ ਤੁਸੀਂ ਸੋਚੋ,
ਮਤਲਬ ਕਿ ਯੂਨੀਵਰਸਿਟੀ ਦੇ ਜਿਹੜਾ ਸ਼ਾਸਨ ਹੈ ਉਹਨੂੰ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੇਂਦਰ ਸਰਕਾਰ ਦੇ ਹੱਥ 'ਚ ਜਿਹੜੇ ਸਾਰੇ ਫੈਸਲੇ ਹੋਣਗੇ, ਕੇਂਦਰ ਸਰਕਾਰ ਹੀ ਆਪਣੀ ਜਿਹੜੀ ਸੈਨੇਟ ਆ ਉਹ ਚੁਣੂਗੀ।
ਹਾਂ
ਜਦੋਂ ਬੰਦੇ ਹੀ ਸਾਰੇ ਸੈਨੇਟ ਦੇ ਵਿੱਚ ਕੇਂਦਰ ਦੇ ਹੋਣਗੇ ਤਾਂ ਸਭ ਕੁਝ ਕੇਂਦਰ ਦੇ ਮਰਜ਼ੀ ਦੇ ਮੁਤਾਬਕ ਯੂਨੀਵਰਸਿਟੀ ਦੇ ਵਿੱਚ ਚੱਲੂਗਾ।
ਬਿਲਕੁਲ, ਤੁਸੀਂ ਦੇਖੋ ਵੀ ਹੁਣ ਨਵੇਂ ਪ੍ਰੋਫੈਸਰ ਭਰਤੀ ਕਰਨੇ ਆ, ਪ੍ਰੋਫੈਸਰ ਕੌਣ ਭਰਤੀ ਕਰਨੇ ਕੌਣ ਨਹੀਂ ਕਰਨੇ, ਸੈਨੇਟ ਦੇਖ ਰਹੀ ਹੈ।
ਹੂੰ
ਸੈਨੇਟ ਸੰਘੀ ਹੈ ਤਾਂ ਪ੍ਰੋਫੈਸਰ ਵੀ ਸੰਘੀ ਆਉਣਗੇ।
ਹੂੰ ਹੂੰ
ਕੱਲ੍ਹ ਨੂੰ ਸਾਡੇ ਸਿਲੇਬਸ ਬਦਲੇ ਜਾਣਗੇ ਤਾਂ ਉਦੋਂ ਉਹ ਸਿਲੇਬਸ ਕਿਸ ਤਰ੍ਹਾਂ ਬਦਲਣਗੇ? ਉਹ ਆਪਣੇ ਹਿੰਦੀ, ਹਿੰਦੂ, ਹਿੰਦੁਸਤਾਨ ਦਾ ਜਿਹੜਾ ਇੱਕ ਉਹਨਾਂ ਦਾ ਏਜੰਡਾ ਹੈ, ਜਿਹੜਾ ਉਹ ਕਹਿੰਦੇ ਨੇ ਵੀ ਉਹ ਮੁਸਲਮਾਨਾਂ ਨਾਲ ਨਫ਼ਰਤ ਕਰਦੇ ਨੇ, ਮੁਸਲਮਾਨਾਂ ਨੂੰ ਮਾਰਨ ਤੱਕ ਦੇ ਉਹ ਮਤਲਬ ਫਤਵੇ ਜਾਰੀ ਕਰਦੇ ਨੇ ਨਾ, ਵੀ ਉਹ ਸਟੇਜਾਂ ਤੋਂ ਖੜ੍ਹ ਕੇ ਬੋਲਦੇ ਵੀ ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ, ਜਿਵੇਂ ਵੀ ਮਤਲਬ ਜਿਵੇਂ ਉਹ ਸੋਚ ਹੈ, ਇੱਕ ਨਫ਼ਰਤੀ ਸੋਚ ਹੈ ਜਿ ਜਿਹਨੇ ਲੋਕਾਂ ਨੂੰ ਸਿਰਫ ਵੰਡਣ ਦਾ ਕੰਮ ਕੀਤਾ ਅਤੇ ਲੋਕਾਂ ਨੂੰ ਅਸਲ ਮੁੱਦਿਆਂ ਤੋਂ ਭਟਕਾਉਣ ਦਾ ਕੰਮ ਕੀਤਾ।
ਹੂੰ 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 ਬਹੁਤ ਤਰ੍ਹਾਂ ਦੇ ਨਫ਼ਰਤੀ ਭਾਸ਼ਣ ਨੇ ਜਿਹੜੇ ਸਾਹਮਣੇ ਆਉਂਦੇ ਨੇ ਉਹ। ਹੂੰ ਹੂੰ
ਉਹ ਸੋਚ ਨੂੰ ਇਹ ਯੂਨੀਵਰਸਿਟੀ ਵਿੱਚ ਲੈ ਕੇ ਆਉਣ ਦੀਆਂ ਕੋਸ਼ਿਸ਼ਾਂ ਕਰਦੇ ਨੇ, ਪਹਿਲਾਂ ਵੀ ਕਰਦੇ ਰਹੇ ਨੇ।
ਹੂੰ ਹੂੰ
ਅਤੇ ਜਿਵੇਂ ਹੁਣ ਦੇਖੋ ਆਪਣੀ ਵੀ ਸੀ ਹੈ, ਉਹ ਆਰ ਐਸ ਐਸ ਨਾਲ ਜੁੜੀ ਹੋਈ ਹੈ, ਆਪਣਾ D S W A B V P ਦਾ ਬਕਾਇਦਾ ਪਰਚੀ ਦੇ ਉੱਤੇ ਮੈਂਬਰ ਹੈ।
ਹੂੰ
ਅਤੇ ਜਿਵੇਂ ਇਸ ਯੂਨੀਵਰਸਿਟੀ ਦਾ ਪ੍ਰਸ਼ਾਸਨ ਪਹਿਲਾਂ ਹੀ ਸੈਂਟਰ ਦੇ ਅੰਡਰ ਹੈਗਾ, ਅਤੇ ਇਹ ਸੈਨੇਟ ਦੇ ਇਹ ਜਿਹੜਾ ਕੇਂਦਰੀਕਰਨ ਦਾ ਫੈਸਲਾ, ਇਹਦੇ ਨਾਲ ਕੀ ਹੋਊਗਾ?
ਹੂੰ
ਇਹਦੇ ਨਾਲ ਇੱਕ ਇੱਕ ਇਹ ਤਾਂ ਗੱਲ ਹੈਗੀ ਹੈ ਵੀ ਸੈਨੇਟ ਭੰਗ ਕਰਕੇ ਇੱਕ ਜਮਹੂਰੀਅਤ ਦਾ ਮਸਲਾ ਹੈ। ਇਹਦੇ ਨਾਲ ਨਾਲ ਦੋ ਦੋ ਸੌ ਦੋ ਕਾਲਜ ਜਿਹੜੇ ਹੈਗੇ ਨੇ, ਉਹਨਾਂ ਦੀ ਤੁਸੀਂ ਜਿਹੜੀ ਇੱਕ ਨੁਮਾਇੰਦਗੀ ਐਫੀਲੀਏਸ਼ਨ ਹੈ, ਉਹ ਹੁਣ ਪੰਜਾਬ ਯੂਨੀਵਰਸਿਟੀ ਦੇ ਨਾਲ ਨਹੀਂ ਹੈ, ਪੰਜਾਬ ਦੇ ਨਾਲ ਨਹੀਂ ਹੈ, ਉਹ ਵੀ ਹੁਣ ਯੂਨੀਅਨ ਦੇ ਨਾਲ ਹੈ, ਦਿੱਲੀ ਦੇ ਨਾਲ ਹੈ।
ਹੂੰ ਹੂੰ ਹੂੰ
ਤੁਸੀਂ ਦੇਖੋ ਵੀ ਹੁਣ ਉਹਨਾਂ ਕਾਲਜਾਂ ਦੇ ਵਿੱਚ ਕੀ ਪੜ੍ਹਾਇਆ ਜਾ ਰਿਹਾ ਹੈ, ਕੌਣ ਪੜ੍ਹਾ ਰਿਹਾ, ਇਹ ਕੌਣ ਤੈਅ ਕਰੂਗਾ?
ਹੂੰ
ਉੱਤੋਂ ਆਊਗਾ ਇਹ ਕਿ ਅਸੀਂ ਤੈਅ ਕਰਾਂਗੇ, ਹੈ ਨਾ?
ਦਿੱਲੀ ਤੇ।
ਹੁਣ ਦੇਖੋ ਇਹ ਇਹ ਆਲਰੇਡੀ ਸੈਨੇਟ ਵਾਲੇ ਫੈਸਲੇ ਤੋਂ ਪਹਿਲਾਂ ਸ਼ੁਰੂ ਕਰ ਚੁੱਕੇ ਨੇ।
ਹੂੰ
ਆਪਣੇ ਪੀਯੂ ਦੇ ਹੁਸ਼ਿਆਰਪੁਰ ਰੀਜਨਲ ਕੈਂਪਸ ਦੇ ਵਿੱਚ ਇੱਕ ਨਵਾਂ ਕੋਰਸ ਇੰਟਰੋਡਿਊਸ ਹੋ ਚੁੱਕਿਆ ਹੈ ਕੁਝ ਟਾਈਮ ਪਹਿਲਾਂ, ਕਰਮਕਾਂਡ ਦਾ ਕੋਰਸ।
ਹੂੰ ਅੱਛਾ।
ਤੁਸੀਂ ਦੇਖੋ ਵੀ ਯੂਨੀਵਰਸਿਟੀ ਇੱਕ ਇਹੋ ਜਿਹੀ ਥਾਂ ਹੁੰਦੀ ਜਿੱਥੇ ਆਪਾਂ ਅੰਧ ਵਿਸ਼ਵਾਸਾਂ ਨੂੰ ਖਤਮ ਕਰਦੇ ਹਾਂ, ਪੁਰਾਣੀਆਂ ਰੂੜੀਵਾਦੀ ਕਦਰਾਂ ਕੀਮਤਾਂ ਨੂੰ ਆਪਾਂ ਆਪਾਂ ਇਹਨਾਂ ਨੂੰ ਖਤਮ ਕਰਨ ਦੀ ਗੱਲ ਕਰਦੇ ਹਾਂ, ਆਪਾਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ, ਆਪਾਂ ਇੱਕ ਬਰਾਬਰ ਸਮਾਜ ਬਣਾਉਣ ਦੀ ਗੱਲ ਕਰਦੇ ਹਾਂ।
ਹੂੰ ਹੂੰ
ਤੇ ਇਹ ਮਤਲਬ ਇਹ ਤਾਂ ਸਮਾਜ ਨੂੰ ਪਿੱਛੇ ਲੈ ਕੇ ਜਾਣ ਦੇ ਕੋਰਸ ਲੈ ਕੇ ਆ ਰਹੇ ਨੇ ਵੀ ਤੁਸੀਂ ਪੜ੍ਹ ਕੇ ਮਤਲਬ ਪੇਪਰ ਦਓਗੇ ਇਹਨਾਂ ਚੀਜ਼ਾਂ ਦੇ।
ਹੂੰ ਹੂੰ
ਜਿਵੇਂ ਹੁਣ ਇੱਥੇ ਪ੍ਰੋਗਰਾਮ ਜਿਹੜੇ ਕਈ ਹੁੰਦੇ ਨੇ, ਹੈ ਨਾ, ਵੀ ਵਰਿੰਦਾਵਨ ਉਤਸਵ, ਵੀ ਅਸੀਂ ਮਤਲਬ ਇੱਕ ਧਰਮ ਦੇ ਪ੍ਰੋਗਰਾਮ ਕਰਾਉਣੇ ਸਿਰਫ ਯੂਨੀਵਰਸਿਟੀ ਦੇ ਵਿੱਚ, ਜਦਕਿ ਯੂਨੀਵਰਸਿਟੀ ਦਾ ਕੋਈ ਧਰਮ ਨਹੀਂ ਹੁੰਦਾ।
ਹੂੰ
ਯੂਨੀਵਰਸਿਟੀ ਦੇ ਵਿੱਚ ਧਾਰਮਿਕ ਪ੍ਰੋਗਰਾਮ ਕਰਾਉਣੇ ਇਹੋ ਜਿਹੇ, ਮਤਲਬ ਇਹ ਇਹ ਸਹੀ ਚੀਜ਼ ਨਹੀਂ ਹੈਗੀ ਕੋਈ।
ਵਿਦਿਆਰਥੀ ਦਾ ਪਹਿਲਾ ਮੈਂ ਕਹਿੰਦਾ ਧਰਮ ਵੀ ਹੀ ਤਰਕ ਹੁੰਦਾ, ਜਿਹੜਾ ਬੰਦਾ ਤਰਕਵਾਦੀ ਹੋਊਗਾ ਉਹ ਧਰਮ ਕਿਸੇ ਵੀ ਧਰਮ ਦੇ ਵਿੱਚ ਕੱਟੜ ਨਹੀਂ ਹੋਊਗਾ, ਉਹ ਤਰਕ ਦੇ ਆਧਾਰ ਤੇ ਗੱਲ ਕਰੂਗਾ। ਪਰ ਜੇਕਰ ਵਿਦਿਆਰਥੀ ਨੂੰ ਨਿਰੇ ਪੁਰੇ ਹੀ ਤੁਸੀਂ ਧਾਰਮਿਕ ਬਣਾ ਦੋਗੇ, ਕਿਸੇ ਵੀ ਧਰਮ ਦੇ ਨਾਲ ਜੋੜ ਦੋਗੇ, ਤਾਂ ਵਿਦਿਆਰਥੀ ਹੈ ਜਿਹੜਾ ਉਹ ਨਿਰਾ ਪੁਰਾ ਇੱਕ ਸ਼ਰਧਾ ਤੇ ਆਧਾਰਿਤ ਹੋ ਕੇ ਰਹਿ ਜਾਊਗਾ, ਉਹਦੇ ਅੰਦਰੋਂ ਤਰਕ ਖਤਮ ਹੋ ਜਾਊਗਾ ਤੇ ਜੋ ਕੁਛ ਉਹਨੇ ਯੂਨੀਵਰਸਿਟੀ ਦੇ ਵਿੱਚ ਸਿੱਖਣਾ ਸੀ, ਪੜ੍ਹਨਾ ਸੀ, ਮੈਨੂੰ ਲੱਗਦਾ ਉਹ ਉਸ ਮਕਸਦ ਤੋਂ ਭਟਕ ਵੀ ਜਾਊਗਾ।
ਕਿਉਂਕਿ ਦੇਖੋ ਹੁਣ ਕੋਈ ਧਰਮ ਹੈ, ਧਰਮ ਇੱਕ ਬਹੁਤ ਨਿੱਜੀ ਮਸਲਾ ਹੈ, ਕਿਸੇ ਨੇ ਮੰਨਣਾ ਨਹੀਂ ਮੰਨਣਾ, ਕਿੰਨਾ ਕਿੰਨਾ ਮੰਨਣਾ, ਇਹ ਤੁਸੀਂ ਕਿਸੇ ਤੇ ਥੋਪ ਨਹੀਂ ਸਕਦੇ।
ਹੂੰ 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 ਹੂੰ
ਜਿਵੇਂ ਇਹ ਕੀ ਕਰ ਰਹੇ ਨੇ, ਤੁਹਾਡੀ ਪੜ੍ਹਾਈ ਦੇ ਵਿੱਚ ਇੱਕ ਧਰਮ ਲੈ ਕੇ ਆ ਰਹੇ ਨੇ, ਮਤਲਬ ਮਤਲਬ ਇਹ ਬਹੁਤ ਬੇਸਿਕ ਗੱਲ ਹੈ ਵੀ ਇਹ ਧਰਮ ਦੇ ਨਾਲ ਕੀ ਕਰਨਾ ਚਾਹੁੰਦੇ ਨੇ, ਵੀ ਇਹ ਲੋਕਾਂ ਦੀ ਜਿਹੜੀ ਪਛਾਣ ਇੱਕ ਤਾਂ ਉਹ ਖਤਮ ਕਰਨਾ ਚਾਹੁੰਦੇ ਨੇ, ਤੇ ਦੂਜੀ ਗੱਲ ਇਹ ਹੈ ਵੀ ਲੋਕਾਂ ਨੂੰ ਅਸਲ ਅਸਲ ਮੁੱਦਿਆਂ ਤੋਂ ਭਟਕਾਉਣਾ ਚਾਹੁੰਦੇ ਨੇ।
ਹੂੰ ਹੂੰ
ਤੁਸੀਂ ਦੇਖੋ ਯੂਨੀਵਰਸਿਟੀ ਦੇ ਵਿੱਚ ਵੀ ਐਂ ਕਰਦੇ ਨੇ।
ਹੂੰ
ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਰਾਮ ਮੰਦਿਰ ਬਣਿਆ, ਦੋ ਹਜ਼ਾਰ ਨਹੀਂ ਦੋ ਹਜ਼ਾਰ ਚੌਵੀ ਦੀ ਗੱਲ ਹੀ ਹੈ, ਸੌਰੀ ਚੌਵੀ ਦੇ ਵਿੱਚ ਜਨਵਰੀ, ਬਾਈ ਜਨਵਰੀ, ਹਾਂ ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਦੋਂ ਰਾਮ ਮੰਦਿਰ ਦੀ ਦਾ ਉਦਘਾਟਨ ਵਗੈਰਾ ਹੁੰਦਾ, ਤਾਂ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਆਰ ਐਸ ਐਸ ਦੇ ਲੋਕ ਆਉਂਦੇ ਨੇ, ਉਹ ਬਹੁਤ ਵੱਡੀ ਰੈਲੀ ਕੱਢਦੇ ਨੇ ਤੇ ਉੱਥੋਂ ਨਾਅਰੇ ਲਾਉਂਦੇ ਆ ਉਹ ਵੀ ਅਯੋਧਿਆ ਤੋਂ ਬਸ ਝਾਂਕੀ ਹੈ, ਕਾਸ਼ੀ ਮਥੁਰਾ ਬਾਕੀ ਹੈ, ਵੀ ਹਾਂ ਵੀ ਕਈ ਕਈ ਕਾਫੀ ਇਹੋ ਜਿਹੇ ਨਾਅਰੇ ਸੀਗੇ, ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਸਾਲੋਂ ਕੋ, ਇਹ ਵੀ ਚੱਲਿਆ ਸੀਗਾ ਨਾਅਰਾ ਉੱਥੇ।
ਹੂੰ ਚੌਵੀ ਦੇ ਵਿੱਚ। ਹੂੰ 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 ਹੂੰ
ਇਹੋ ਜਿਹੇ ਕਈ ਨਾਅਰੇ ਇੱਥੇ ਯੂਨੀਵਰਸਿਟੀ ਦੇ ਵਿੱਚ ਲਾਏ ਜਾਂਦੇ ਨੇ ਤੇ ਕੌਣ ਲਾ ਰਿਹਾ? ਵੀ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਜੋ ਲੋਕ ਕਰਨਾ ਚਾਹੁੰਦੇ ਨੇ, ਉਹਨਾਂ ਦੀ ਸੋਚ ਇਹ ਹੈ। ਤੇ ਦੇਖੋ ਹੁਣ ਕੱਲ੍ਹ ਨੂੰ ਕੀ ਇਹ ਸਾਡੇ ਮਤਲਬ ਸਾਡੇ ਇਤਿਹਾਸ ਦੇ ਵਿੱਚੋਂ ਤੁਸੀਂ ਸੋਚੋ ਵੀ ਬਾਬਾ ਫਰੀਦ ਹੈ, ਹੈ ਨਾ, ਸਾਡੇ ਇਤਿਹਾਸ ਜਿਹੜਾ ਸਾਡਾ ਇੱਕ ਬਾਗੀ ਇਤਿਹਾਸ ਰਿਹਾ, ਭਗਤ ਸਿੰਘ ਰਹੇ ਨੇ, ਗਦਰੀ ਬਾਬੇ ਰਹੇ ਨੇ, ਕਰਤਾਰ ਸਰਾਭਾ ਰਿਹਾ, ਗੁਲਾਬ ਕੌਰ ਰਹੀ ਹੈ ਆਪਣੇ ਇਤਿਹਾਸ ਦੇ ਵਿੱਚ, ਵੀ ਆਪਣਾ ਇਤਿਹਾਸ ਉਹ ਹੈ।
ਹੂੰ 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 ਹੂੰ
ਹੁਣ ਇਹ ਉਹ ਇਤਿਹਾਸ ਹਟਾ ਕੇ ਸਾਨੂੰ ਕੀ ਪੜ੍ਹਾਉਣਗੇ ਵੀ ਤੁਸੀਂ ਸਵਰਕਰ ਨੂੰ ਪੂਜੋ, ਉਹ ਸਵਰਕਰ ਜਿਹੜਾ ਜਿਹੜਾ ਅੰਗਰੇਜ਼ਾਂ ਨੂੰ ਮਾਫੀਨਾਮੇ ਲਿਖਦਾ ਸੀਗਾ, ਇਹ ਤਾਂ ਉਹਦੀ ਇਹਦੀ ਹਮਾਇਤ ਹਮਾਇਤ ਕੀ ਉਹਦੇ ਚੇਲੇ ਨੇ ਇਹ, ਹੈ ਨਾ, ਉਹਦੀ ਜੁੱਤੀ ਚੱਟਦੇ ਰਹੇ ਨੇ ਇਹ।
ਹੂੰ ਹੂੰ ਹੂੰ
ਤੇ ਇਹ ਕੌਣ ਹੁੰਦੇ ਨੇ ਸਾਨੂੰ ਦੱਸਣ ਵਾਲੇ ਵੀ ਅਸੀਂ ਕੀ ਪੜ੍ਹੀਏ ਤੇ ਕੀ ਨਾ ਪੜ੍ਹੀਏ? ਵੀ ਇੱਕ ਖਿੱਤੇ ਦੇ ਨਾਲ ਇਹਨਾਂ ਨੇ ਲਗਾਤਾਰ ਜੋ ਧੱਕਾ ਕੀਤਾ, ਇੱਕ ਤਾਂ ਚਲੋ ਸੰਘ ਦੀ ਜਿਹੜੀ ਆਰਐਸਐਸ ਭਾਜਪਾ ਦੀ ਸੋਚ ਹੈਗੀ ਹੈ ਜੋ ਲਾਗੂ ਕਰਨ ਦੀ ਅੱਜ ਕੋਸ਼ਿਸ਼ ਕਰ ਰਹੇ ਨੇ, ਪਰ ਇਹ ਮਸਲਾ ਤੁਸੀਂ ਦੇਖੋ ਕਿੰਨੇ ਸਾਲਾਂ ਤੋਂ ਪੰਜਾਬ ਦੇ ਨਾਲ ਧੱਕਾ ਹੋਇਆ।
ਹੂੰ ਹੂੰ
ਪਹਿਲਾਂ ਆਪਾਂ ਦੇਖਦੇ ਹਾਂ ਵੀ ਵੰਡ ਹੁੰਦੀ ਹੈ, ਵੰਡ ਵਿੱਚ ਪੰਜਾਬ ਦੇ ਦੋ ਟੋਟੇ ਹੁੰਦੇ ਨੇ। ਉਦੋਂ ਯੂਨੀਵਰਸਿਟੀ ਦੇ ਵੀ ਦੋ ਟੋਟੇ ਹੋਏ ਸੀ, ਉਦੋਂ ਇਹ ਇਹਨੂੰ ਈਸਟ ਪੰਜਾਬ ਯੂਨੀਵਰਸਿਟੀ ਕਿਹਾ ਗਿਆ ਤੇ ਉਹਨੂੰ ਵੈਸਟ ਕਿਹਾ ਗਿਆ। ਬਾਅਦ ਵਿੱਚ ਇਹਦਾ ਨਾਮ ਪੰਜਾਬ ਯੂਨੀਵਰਸਿਟੀ ਕੀਤਾ ਗਿਆ। ਜਿਹੜਾ ਯੂ ਤੇ ਏ ਦਾ ਫਰਕ ਹੈ, ਉਹਦਾ ਵੀ ਇਹੀ ਮਤਲਬ ਹੈ ਵੀ ਉਹ ਯੂ ਵਾਲੀ ਉੱਧਰ ਹੈ, ਏ ਵਾਲੀ ਇੱਧਰ ਹੈ।
ਹੂੰ
ਤੇ ਉਹਦੇ ਉਹਦੇ ਤੋਂ ਬਾਅਦ ਚੰਡੀਗੜ੍ਹ ਖੋਹਿਆ ਜਾਂਦਾ ਆਪਣੇ ਤੋਂ, ਹੈ ਨਾ, ਵੀ ਇੱਥੇ ਪੁਆਧ ਦੇ ਅਠਾਈ ਪਿੰਡ ਸੀਗੇ, ਉਹ ਖੋਹ ਲਏ ਜਾਂਦੇ ਨੇ।
ਹੂੰ
ਪਾਣੀਆਂ ਦਾ ਮਸਲਾ ਸਾਰਿਆਂ ਨੂੰ ਪਤਾ, ਪਾਣੀ ਖੋਹੇ ਜਾਂਦੇ ਨੇ, ਹਜੇ ਤੱਕ ਉਹ ਮਸਲਾ ਚੱਲ ਰਿਹਾ।
ਹੂੰ
ਜੇ ਪਾਣੀ ਦਾ ਮਸਲਾ ਹੱਲ ਹੁੰਦਾ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਦੀ ਮਾਰ ਜਿੰਨੀ ਆਈ ਉਹ ਨਾ ਆਉਂਦੀ। ਵੀ ਇਹ ਵੀ ਸਰਕਾਰ ਦੀ ਜਿਹੜੀ ਅਣਗਹਿਲੀ ਕਹਿ ਲਓ ਜਾਂ ਫਿਰ ਮਤਲਬ ਜੋ ਵੀ ਇਹ ਹੁਣ ਦੱਸਣ ਵੀ ਆਪ ਕਿਵੇਂ ਇਹਨਾਂ ਨੇ ਇੰਨੀ ਵੱਡੀ ਅਣਗਹਿਲੀ ਕਰਤੀ, ਹੋ ਕਿਵੇਂ ਸਕਦੀ ਐਡੀ ਵੱਡੀ ਅਣਗਹਿਲੀ, ਫਿਰ ਤੁਸੀਂ ਪਹਿਲਾਂ ਪਾਣੀ ਛੱਡਿਆ ਨਹੀਂ, ਫਿਰ ਜਦੋਂ ਉਹਦਾ ਵਾਟਰ ਲੈਵਲ ਰਾਈਜ਼ ਹੋ ਗਿਆ ਨਾ, ਵੀ ਜੋ ਵੀ ਚਲੋ ਹੋਇਆ ਹੜ੍ਹਾਂ ਦੇ ਵਿੱਚ, ਵੀ ਇਹ ਸਾਰੇ ਮਸਲੇ ਨੇ।
ਹੂੰ ਹੂੰ ਹਾਂ, ਇੱਕ ਵੱਡਾ ਸਵਾਲ ਜਿਹੜਾ ਇਹ ਇਹ ਹੜ੍ਹ ਨੂੰ ਲੈ ਕੇ ਜਿਹੜਾ ਉੱਥੇ ਦਾ ਉੱਥੇ ਹੀ ਖੜਾ, ਇਹ ਲੋਕਾਂ ਦੇ ਵੀ ਮਨ 'ਚ ਸਵਾਲ ਹੈ ਇਹ।
ਹਾਂ, ਉੱਥੇ ਤੇ ਖੜਾ ਹੀ ਹੈ। ਹਾਂ, ਉੱਥੇ ਉਹੀ ਗੱਲ ਹੈ ਨਾ, ਉੱਥੇ ਦਾ ਉੱਥੇ ਹੀ ਖੜਾ ਹੈ। ਹੁਣ ਦੇਖੋ ਨਵੇਂ ਨਵੇਂ ਬਿਆਨ ਆ ਜਾਂਦੇ ਨੇ ਹੜ੍ਹਾਂ ਵੀ ਯੁੱਧ ਨਸ਼ਿਆਂ ਵਿਰੁੱਧ ਆ ਜਾਂਦਾ।
ਹੂੰ ਹੂੰ ਹੂੰ
ਹੁਣ ਇੱਕ ਨਵਾਂ ਬਿਆਨ ਆ ਗਿਆ ਵੀ ਪੰਜਾਬ 'ਚ ਇੱਕ ਹਫ਼ਤੇ ਦੇ ਵਿੱਚ ਜਿਹੜੇ ਗੈਂਗਸਟਰ ਨੇ ਉਹ ਖਤਮ ਕਰ ਦਾਂਗੇ।
ਹੂੰ
ਇਹ ਗੱਲਾਂ ਕੀ ਨੇ ਦੇਖੋ, ਇਹ ਮਤਲਬ ਦਾਅਵੇ ਤਾਂ ਬਹੁਤ ਵੱਡੇ ਨੇ, ਕੀ ਆਪਾਂ ਆਪਾਂ ਨੂੰ ਪਤਾ ਨਾ ਵੀ ਗਰਾਊਂਡ ਲੈਵਲ 'ਤੇ ਕੀ ਹੋ ਰਿਹਾ, ਨਸ਼ੇ ਕਿੰਨੇ ਖਤਮ ਹੋ ਗਏ, ਕੀ ਸਰਕਾਰਾਂ ਨਸ਼ਿਆਂ ਨੂੰ ਵੰਡਣ ਦੇ ਵਿੱਚ, ਵੇਚਣ ਦੇ ਵਿੱਚ ਨਹੀਂ ਰਲੀਆਂ ਹੁੰਦੀਆਂ।
ਹੂੰ ਹੂੰ ਨਾਲੇ ਨਾਲੇ ਇੱਕ ਵੱਡੀ ਵੱਡੀ ਗੱਲ ਇਹ ਹੈ ਕਿ ਕੋਈ ਬੰਦਾ ਕੇਂਦਰ ਦੇ ਵਿੱਚੋਂ ਆਉਂਦਾ ਹੈ, ਕੇਂਦਰ ਚੋਂ ਆ ਕੇ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਕਹਿਣ ਦਾ ਉਹਨੂੰ ਕਿਸ ਨੇ ਹੱਕ ਦਿੱਤਾ? ਦੇਖੋ, ਜਿਹੜਾ ਬੰਦੇ ਨੂੰ ਅਸੀਂ ਚੁਣਿਆ ਹੈ, ਭਗਵੰਤ ਮਾਨ ਸਾਹਿਬ ਨੂੰ ਅਸੀਂ ਚੁਣਿਆ, ਉਹ ਸਾਡੇ ਸੀ ਐਮ ਨੇ, ਉਹ ਸਾਡੇ ਪੰਜਾਬ ਬਾਰੇ ਫੈਸਲੇ ਲੈ ਸਕਦੇ ਨੇ, ਸਾਡੇ ਪੰਜਾਬ ਨੂੰ ਉਹ ਕਿਸੇ ਵੀ ਤਰ੍ਹਾਂ ਸੰਬੋਧਨ ਕਰਨ, ਉਹ ਸਾਡੇ ਪੰਜਾਬ ਦੇ ਨੇ। ਪਰ ਕੋਈ ਬਾਹਰੋਂ ਬੰਦਾ ਆ ਕੇ ਸਾਡੇ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਕਹਿੰਦਾ, ਇਹ ਕਿੱਥੋਂ ਤੱਕ ਬਰਦਾਸ਼ਤ ਕੀਤਾ ਜਾਊਗਾ?
ਤੁਸੀਂ ਦੇਖੋ ਨਾ ਹੁਣ ਮਤਲਬ ਪੰਜਾਬ ਸਰਕਾਰ ਦੀ ਕੇਜਰੀਵਾਲ ਦੇ ਨਾਲ ਮੈਨੂੰ ਲੱਗਦਾ ਵੀ ਜ਼ਿਆਦਾ ਇੱਕ ਪਿਆਰ ਹੈ ਪੰਜਾਬ ਦੇ ਮਸਲਿਆਂ ਦੇ ਨਾਲ, ਤੇ ਮਤਲਬ ਉਹਨਾਂ ਨੂੰ ਫਿਕਰ ਵੀ ਜ਼ਿਆਦਾ, ਸਰੋਕਾਰ ਵੀ ਜ਼ਿਆਦਾ ਉਹਨਾਂ ਦੇ ਉੱਥੇ ਹੀ ਲੱਗਦੇ ਨੇ।
ਹੂੰ ਹੂੰ ਹੂੰ
ਦੇਖੋ ਕੇਜਰੀਵਾਲ ਦੇ ਉੱਤੇ ਪਰਚਾ ਹੁੰਦਾ, ਉਹ ਜੇਲ੍ਹ ਹੁੰਦੀ ਹੈ, ਤਾਂ ਬਾਨਵੇਂ ਦੇ ਬਾਨਵੇਂ ਉੱਥੇ ਕਿਉਂ ਪਹੁੰਚ ਕਿਵੇਂ ਪਹੁੰਚ ਜਾਂਦੇ ਨੇ?
ਹੂੰ ਹੂੰ
ਫਟਾਫਟ ਉੱਥੇ ਪਹੁੰਚ ਜਾਂਦੇ ਨੇ, ਉੱਥੇ ਧਰਨਾ ਹੋ ਜਾਂਦਾ, ਬਹੁਤ ਵੱਡੀ ਖਬਰ ਬਣੀ ਸੀ ਕਿ ਬਹੁਤ ਵੱਡੀ ਗੱਲ ਬਣਦੀ ਹੈ ਨਾ।
ਹੂੰ
ਉਹਦੇ ਲਈ ਇਹ ਸੰਘਰਸ਼ ਕਰਨ ਨੂੰ ਤਿਆਰ ਨੇ, ਉਹਦੇ ਲਈ ਇਹ ਸੜਕਾਂ 'ਤੇ ਆਉਣ ਨੂੰ ਤਿਆਰ ਨੇ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹ ਸਿਰਫ ਮੀਡੀਆ 'ਤੇ ਕਿਉਂ ਹੋ ਰਿਹਾ ਫਿਰ?
ਹੂੰ
ਇਹ ਆਪਣਾ ਸੈਨੇਟ ਦਾ ਮਸਲਾ ਹੈ, ਸੈਨੇਟ ਦੇ ਮਸਲੇ ਦੇ ਲਈ ਸਾਰੀ ਸਰਕਾਰ ਇੱਥੇ ਕਿਉਂ ਨਹੀਂ ਪਹੁੰਚੀ ਹੋਈ ਹਜੇ ਤੱਕ? ਸਿਰਫ ਇਹ ਗੱਲਾਂ ਕਿਉਂ ਚੱਲ ਰਹੀਆਂ ਨੇ ਵੀ ਮਤਾ ਪਾਸ ਕਰਾਂਗੇ ਜਾਂ ਫਿਰ ਅਸੀਂ ਸਪੈਸ਼ਲ ਸੈਸ਼ਨ ਬੁਲਾਵਾਂਗੇ ਜਾਂ ਫਿਰ ਅਸੀਂ ਅਦਾਲਤ ਦੇ ਵਿੱਚ ਆਪਣਾ ਮਸਲਾ ਲੈ ਕੇ ਜਾ ਰਹੇ ਹਾਂ।
ਪਰ ਪਰ ਸਾਰਾ ਇਹ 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 ਗੱਲ ਵੀ
ਅਦਾਲਤਾਂ ਦਾ ਮਸਲਾ ਤਾਂ ਕੋਰਟ ਹੱਲ ਕੋਰਟ ਨੇ ਹੱਲ ਕਰਤਾ, ਫਿਰ ਪਾਣੀਆਂ ਦਾ ਮਸਲਾ ਕੋਰਟ ਨੇ ਚੰਡੀਗੜ੍ਹ ਦਾ ਮਸਲਾ ਹੱਲ
ਨਹੀਂ ਸਾਰਾ ਇਹ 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 ਗੱਲ ਵੀ ਵਿੱਚ ਆਉਂਦੀ ਹੈ ਕਿ ਜਦੋਂ ਕੱਲ੍ਹ ਪੰਜਾਬ ਸਰਕਾਰ ਦੇ ਵੱਲੋਂ ਨੁਮਾਇੰਦੇ ਇੱਥੇ ਪਹੁੰਚਦੇ ਨੇ ਤਾਂ ਤੁਹਾਡੇ ਵੱਲੋਂ ਬਹੁਤ ਸਾਰੇ ਸਵਾਲ ਇਸ ਤਰ੍ਹਾਂ ਕੀਤੇ ਜਾਂਦੇ ਨੇ, ਤੁਹਾਡੇ ਮਨ 'ਚ ਕੀ ਰੋਸ ਸੀ? ਕਿਉਂਕਿ ਕੇਂਦਰ ਸਰਕਾਰ ਨਾਲ ਸਾਡਾ ਰੋਸ ਹੈ, ਪੰਜਾਬ ਸਰਕਾਰ ਨਾਲ ਕੀ ਰੋਸ ਸੀ ਤੁਹਾਡਾ ਜਿਸ ਨੂੰ ਲੈ ਕੇ ਤੁਸੀਂ ਇੰਨੇ ਸਵਾਲ ਕੀਤੇ ਕਿ ਤੁਹਾਡੀ ਵੀ ਕੁਛ ਵਿਰੋਧਤਾ ਦੀ ਆਵਾਜ਼ ਵਿੱਚੋਂ ਆਈ ਹੈ ਕਿ ਹਾਂ ਜਿਹੜਾ ਵਿਦਿਆਰਥੀਆਂ ਦੇ ਵੱਲੋਂ ਸਵਾਲ ਕੀਤੇ ਗਏ ਉਹਨੂੰ ਵੀ ਗਲਤ ਕਿਹਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸਭ?
ਦੇਖੋ, ਜਿਹੜੇ ਕੱਲ੍ਹ ਸਵਾਲ ਕੀਤੇ ਗਏ ਨੇ ਸਰਕਾਰ ਨੂੰ, ਮਤਲਬ ਸਰਕਾਰ ਦੇ ਨੁਮਾਇੰਦਿਆਂ ਨੂੰ, ਮਤਲਬ ਦੇਖੋ ਸਰਕਾਰ ਨੂੰ ਸਵਾਲ ਕਰਨਾ ਕੋਈ ਉਹ ਗਲਤ ਚੀਜ਼ ਨਹੀਂ ਹੈਗੀ।
ਹੂੰ ਹੂੰ
ਮਤਲਬ ਸਾਡੀ ਦੇਖੋ ਪੋਲੀਟੀਕਲ ਸਮਝ ਇਹ ਹੈ ਵੀ ਜਿਹੜੀ ਹੁਣ ਸਰਕਾਰ, ਜਿਹੜੀ ਪਾਰਟੀ ਆ ਸਰਕਾਰ ਵਿੱਚ ਹੈਗੀ ਹੈ, ਉਹ ਲੋਕਾਂ ਦੇ ਪੱਖ ਵਿੱਚ ਅੱਜ ਨਹੀਂ ਖੜ੍ਹ ਰਹੀ ਤੇ ਉਹਨੂੰ ਸਵਾਲ ਕਰਨੇ ਬਣਦੇ ਨੇ, ਸਾਡੀ ਇਹ ਸਮਝ ਹੈ।
ਹੂੰ ਬਣਦੇ ਨੇ। ਹੂੰ
ਤੇ ਉਹਦੇ ਉਹ ਜਿਹੜੇ ਹੁਣ ਸਵਾਲ ਕੱਲ੍ਹ ਕੀਤੇ ਨੇ, ਉਹ ਦੋ ਹਜ਼ਾਰ ਬਾਈ ਦੇ ਰਿਲੇਟਡ ਵੀ ਨੇ, ਅੱਜ ਵੀ ਨੇ। ਦੋ ਹਜ਼ਾਰ ਬਾਈ ਦੇ ਵਿੱਚ ਕੀ ਹੋਇਆ ਸੀ, ਉਹਦੀ ਥੋੜ੍ਹੀ ਦੱਸਣੀ ਪਊਗੀ ਉਹਦੇ ਬਾਰੇ ਜਾਣਕਾਰੀ। ਦੋ ਹਜ਼ਾਰ ਬਾਈ ਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦੇ ਦਿੱਤਾ ਸੀਗਾ ਵੀ ਅਸੀਂ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ।
ਹੂੰ
ਉਹਦੇ ਤੋਂ ਬਾਅਦ ਕੀ ਹੁੰਦਾ ਵੀ ਕੇਂਦਰੀਕਰਨ ਦੇ ਵਿਰੋਧ ਵਿੱਚ ਪੰਜਾਬ ਦੀਆਂ ਨੌ ਇਨਕਲਾਬੀ ਜਥੇਬੰਦੀਆਂ ਦਾ ਇੱਕ ਫਰੰਟ ਬਣਦਾ ਤੇ ਅਸੀਂ ਸੰਘਰਸ਼ ਸ਼ੁਰੂ ਕਰਦੇ ਹਾਂ।
ਹੂੰ
ਅਸੀਂ ਮੋਹਾਲੀ ਤੋਂ ਚੰਡੀਗੜ੍ਹ ਵੱਲ ਗਵਰਨਰ ਹਾਊਸ ਵੱਲ ਮਾਰਚ ਕਰ ਰਹੇ ਸੀ ਤੇ ਚੰਡੀਗੜ੍ਹ ਪੁਲਿਸ, ਪੰਜਾਬ ਪੁਲਿਸ ਨੇ ਪੰਜਾਬ ਪੁਲਿਸ ਨੇ ਸਾਡੇ ਉੱਤੇ ਬਹੁਤ ਬਰਬਰ ਤਰੀਕੇ ਨਾਲ ਲਾਠੀਚਾਰਜ ਕੀਤਾ।
ਹੂੰ ਹੂੰ ਹੂੰ
ਮਤਲਬ ਜਿਹੜੇ ਸਿਵਲ ਡਰੈਸ ਵਿੱਚ ਜਿਹੜੇ ਅਫਸਰ ਸੀਗੇ, ਉਹਨਾਂ ਨੇ ਤਾਂ ਚੱਕ ਚੱਕ ਕੇ ਮੁੰਡਿਆਂ ਨੂੰ ਬੈਰੀਕੇਡਾਂ ਦੇ ਉੱਤੇ ਸਿੱਟਿਆ। ਇਹਦੇ ਸਾਰੇ ਵੀਡੀਓਜ਼, ਇਹਦੀ ਫੋਟੋਆਂ ਵਗੈਰਾ ਸਾਰਾ ਕੁਛ ਹੈਗਾ ਵੀ ਕੁੜੀਆਂ ਨੂੰ ਜਿਹੜੀ ਪੰਜਾਬ ਪੁਲਿਸ, ਮੇਲ ਪੁਲਿਸ ਅਫਸਰ ਨੇ, ਉਹ ਕਿਵੇਂ ਮੈਨ ਹੈਂਡਲ ਕਰ ਰਹੇ ਨੇ, ਠੀਕ ਹੈ।
ਹੂੰ ਹੂੰ
ਉਹਦੇ ਤੋਂ ਬਾਅਦ ਅਸੀਂ ਸੰਗਰੂਰ ਜਾਂਦੇ ਹਾਂ, ਸੰਗਰੂਰ ਭਾਜਪਾ ਦਫ਼ਤਰ ਘੇਰਨ ਜਾਂਦੇ ਹਾਂ ਅਤੇ ਮਤਲਬ ਉੱਥੇ ਪ੍ਰੋਟੈਸਟ ਕਰਨ, ਅਤੇ ਉੱਥੇ ਵੀ ਇਹ ਮਤਲਬ ਸੈਂਟਰ ਦੀ ਫੋਰਸ ਬੁਲਾਉਂਦੇ ਨੇ, ਹੈ ਨਾ, ਵੀ ਦੋ ਸਟੋਰੀ ਜਿੱਡੇ ਬੈਰੀਕੇਡ ਲੈ ਆਉਂਦੇ ਆ, ਟਰੱਕ ਰੱਖ ਦਿੰਦੇ ਆ ਰਸ ਰਾਹ 'ਚ ਵੀ ਅਸੀਂ ਕੋਈ ਅੱਤਵਾਦੀ ਹਾਂ, ਹੈ ਨਾ।
ਹੂੰ
ਉਦੋਂ ਮਸਲਾ ਕੀ ਸੀਗਾ? ਉਦੋਂ ਮਤਲਬ ਢਾਈ ਕਰੋੜ ਪਿੱਛੇ ਭਗਵੰਤ ਮਾਨ ਸਰਕਾਰ ਨੇ ਮਨਜ਼ੂਰੀ ਦੇ ਦੇ ਦਿੱਤੀ ਸੀਗੀ ਵੀ ਅਸੀਂ ਢਾਈ ਕਰੋੜ ਦੇਣਾ ਸੀਗਾ। ਢਾਈ ਕਰੋੜ ਕਹਿੰਦੇ ਵੀ ਅਸੀਂ ਨਹੀਂ ਦੇ ਸਕਦੇ। ਫਿਰ ਸੈਂਟਰ ਨੇ ਕਿਹਾ ਵੀ ਠੀਕ ਹੈ, ਅਸੀਂ ਕੇਂਦਰੀਕਰਨ ਕਰ ਲਾਂਗੇ ਫਿਰ ਯੂਨੀਵਰਸਿਟੀ ਦਾ, ਵੀ ਅਸੀਂ ਚਲਾਵਾਂਗੇ ਫਿਰ ਯੂਨੀਵਰਸਿਟੀ ਨੂੰ। ਫਿਰ ਇਹ ਕਹਿੰਦੇ ਠੀਕ ਹੈ, ਤੁਸੀਂ ਚਲਾ ਲਓ।
ਹੂੰ ਹੂੰ
ਹੁਣ ਇਹ ਤਾਂ ਬਹੁਤ ਵੱਡੀ ਗੱਲ ਹੈ ਨਾ, ਢਾਈ ਕਰੋੜ ਪਿੱਛੇ ਜੇ ਇਹ ਦੋ ਹਜ਼ਾਰ ਬਾਈ ਦੇ ਵਿੱਚ ਤਿਆਰ ਹੋ ਗਏ ਸੀ ਵੀ ਯੂਨੀਵਰਸਿਟੀ ਕੇਂਦਰ ਕੋਲ ਚਲੀ ਜਾਵੇ, ਤੇ ਅੱਜ ਵੀ ਇਹਨਾਂ ਇਹਨਾਂ 'ਤੇ ਸਵਾਲ ਤਾਂ ਬਣਦਾ ਹੈ ਨਾ ਵੀ ਜੇ ਪਹਿਲਾਂ ਇਹ ਰਵੱਈਆ ਰਿਹਾ ਹੈ ਤਾਂ ਹੁਣ ਰਵੱਈਏ ਦੇ ਵਿੱਚ ਕੀ ਬਦਲਾਅ ਹੋਇਆ ਤੇ ਉਹਦੇ ਬਾਰੇ ਪਿਛਲੇ ਬਾਰੇ ਕੀ ਜਵਾਬ ਹੈ।
ਕੇਂਦਰ ਨੂੰ ਦੇਣ ਲਈ। ਹੂੰ ਹੂੰ ਹੂੰ
ਵੀ ਦੇਖੋ, ਫਿਰ ਤੋਂ ਇਹੀ ਗੱਲ ਵੀ ਜੇ ਉਹ ਅੱਜ ਕਹਿ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤਾਂ ਅਸੀਂ ਕਹਿੰਦੇ ਵੀ ਨਾਲ ਖੜ੍ਹਨਾ ਸਿਰਫ ਅਦਾਲਤ ਦੇ ਵਿੱਚ, ਸਿਰਫ ਗਵਰਨਰ ਦੇ ਨਾਲ ਮੀਟਿੰਗ ਕਰਕੇ, ਹੈ ਨਾ।
ਹੂੰ
ਵੀ ਗਵਰਨਰ ਨਾਲ ਮੀਟਿੰਗ ਕੀ ਹੋਈ? ਗਵਰਨਰ ਗਵਰਨਰ ਤਾਂ ਹੁਣ ਸੈਂਟਰ ਦਾ ਬੰਦਾ ਹੈ ਨਾ, ਗਵਰਨਰ ਨਾਲ ਸਿਰਫ ਮੀਟਿੰਗ ਕਰਕੇ ਨਹੀਂ ਹੋਊਗਾ ਕੁਛ, ਉਹ ਸਮਾਂ ਹੁਣ ਲੰਘ ਚੁੱਕਿਆ।
ਹੂੰ ਹੂੰ
ਤੁਸੀਂ ਦੇਖੋ, ਸਰਕਾਰ ਸਰਕਾਰ ਦੇ ਜਿਹੜੇ ਮੈਂਬਰ ਹੁੰਦੇ ਨੇ ਉਹ ਐਕਸ ਅਫੀਸ਼ੀਓ ਮੈਂਬਰ ਹੁੰਦੇ, ਮਤਲਬ ਸਰਕਾਰ ਦੇ ਕੁਝ ਅਹੁਦੇ ਹੁੰਦੇ ਨੇ ਜਿਹੜੇ ਆਟੋਮੈਟਿਕਲੀ ਸਾਡੀ ਸੈਨੇਟ ਦੇ ਮੈਂਬਰ ਹੁੰਦੇ ਆ, ਜਿਵੇਂ ਸੀ ਐਮ ਹੋ ਗਿਆ, ਜਿਹੜਾ ਉਹ ਹੈ ਸਿੱਖਿਆ ਮੰਤਰੀ ਹੈ ਉਹ ਹੋ ਗਿਆ, ਹੋਰ ਵੀ ਕੁਝ ਅਫਸਰ ਹੁੰਦੇ ਨੇ।
ਹੂੰ ਹੂੰ ਹੂੰ
ਤੇ ਮਤਲਬ ਇਹਨਾਂ ਦੀ ਇਹਨਾਂ ਦਾ ਰੋਲ ਹੁਣ ਸੈਨੇਟ ਦੇ ਫੈਸਲਾ ਜਿਹੜੀ ਜੋ ਵੀ ਫੈਸਲੇ ਲੈਂਦੀ ਹੈ ਸੈਨੇਟ, ਉਹਦੇ ਵਿੱਚ ਕਿਉਂ ਨਹੀਂ ਰਿਹਾ? ਇਹ ਕਿਉਂ ਨਹੀਂ ਸੈਨੇਟ ਦੀਆਂ ਮੀਟਿੰਗਾਂ ਵਿੱਚ ਭਾਗ ਲੈਂਦੇ, ਹੈ ਨਾ?
ਹੂੰ
ਹਜੇ ਤੱਕ ਸਿੱਖਿਆ ਮੰਤਰੀ ਇੱਥੇ ਇੱਥੇ ਤੱਕ ਕਿਉਂ ਨਹੀਂ ਪਹੁੰਚਿਆ?
ਹੂੰ
ਤਾਂ ਇਹ ਸਵਾਲ ਦੇਖੋ ਜਾਇਜ਼ ਨੇ, ਸਰਕਾਰ ਇਹਨਾਂ ਲਈ ਜਵਾਬਦੇਹ ਹੈਗੀ ਹੈ ਵੀ ਅਸੀਂ ਸਰਕਾਰ ਨੂੰ ਸਵਾਲ ਕਰ ਸਕਦੇ ਹਾਂ।
ਹੂੰ ਹੂੰ
ਗੱਲ ਇਹ ਹੈ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਅੱਜ ਮਤਲਬ ਕੋਈ ਇੱਕ ਪੋਲੀਟੀਕਲ ਪਾਰਟੀ, ਹੈ ਨਾ, ਵੀ ਇਹ ਦੇ ਦੀ ਸਟੇਜ ਨਾ ਬਣੇ ਇਹ ਆਪਣਾ ਧਰਨਾ ਜਿਹੜਾ ਹੈ ਨਾ, ਵੀ ਇਹ ਸਮੂਹ ਪੰਜਾਬ ਦੇ ਲੋਕਾਂ ਦਾ ਮਸਲਾ ਹੈ, ਸਾਡੇ ਇਤਿਹਾਸ ਦਾ, ਵਿਰਾਸਤ ਦਾ ਮਸਲਾ ਇਹ।
ਹੂੰ ਹੂੰ ਸੋ ਕਿਤੇ ਨਾ ਕਿਤੇ ਪੰਜਾਬੀ ਦਾ ਮਸਲਾ ਵੀ ਇਸ ਸਭ ਦੇ ਵਿੱਚ ਉੱਠਦਾ, ਪੰਜਾਬੀ ਭਾਸ਼ਾ ਨੂੰ ਲੈ ਕੇ ਜਿਹੜਾ ਮਸਲਾ ਉੱਠਦਾ, ਤੇ ਉਸ ਤੋਂ ਬਾਅਦ ਇਹ ਗੱਲ ਯੂਨੀਵਰਸਿਟੀ ਤੇ ਆ ਜਾਂਦੀ ਹੈ ਕਿ ਪੰਜਾਬੀ ਭਾਸ਼ਾ ਨੂੰ ਵੀ ਖਤਮ ਕਰਨ ਦੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਗਈ ਹੈ।
ਦੇਖੋ, ਪੰਜਾਬੀ ਭਾਸ਼ਾ ਦੇ ਇਹਦਾ ਵੀ ਬਹੁਤ ਪੁਰਾਣਾ ਹੀ ਮਸਲਾ ਚੱਲ ਰਿਹਾ। ਤੁਸੀਂ ਦੇਖੋ, ਛਿਆਹਠ ਦੇ ਵਿੱਚ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੁੰਦਾ, ਪੰਜਾਬ ਰੀਆਰਗੇਨਾਈਜੇਸ਼ਨ ਐਕਟ ਛਿਆਹਠ ਦਾ, ਉਹਦੇ ਤਹਿਤ ਪੰਜਾਬ ਤੋਂ ਇੱਕ ਚੰਡੀਗੜ੍ਹ ਖੋਹਿਆ ਜਾਂਦਾ, ਉਹਦੇ ਨਾਲ ਨਾਲ ਕਿੰਨੇ ਪੰਜਾਬੀ ਇਲਾਕੇ ਖੋਹ ਲਏ ਜਾਂਦੇ ਨੇ।
ਹੂੰ ਹੂੰ ਖੋਹ ਲਈ ਜਾਂਦੇ।
ਹੁਣ ਦੇਖੋ, ਪੰਜਾਬ ਪੰਜਾਬੀ ਜਿਹੜੇ ਬੋਲਦੇ ਇਲਾਕੇ ਨੇ ਅੱਜ ਉਹ ਕਾਫੀ ਹੋਰ ਸਟੇਟਸ ਵਿੱਚ ਵੀ ਹੈਗੇ ਨੇ।
ਹੂੰ
ਜਿਹੜੇ ਹੁਣ ਜਿਹੜੀ ਕਹਿੰਦੇ ਵੀ ਡੋਗਰੀ ਅਲੱਗ ਭਾਸ਼ਾ ਹੈ, ਡੋਗਰੀ ਪੰਜਾਬੀ ਦੀ ਉਪਬੋਲੀ ਹੈ। ਉਹ ਉਹ ਕਿਵੇਂ ਪਤਾ ਲੱਗਦਾ ਆਪਾਂ ਨੂੰ?
ਪੰਜਾਬੀ ਦੀ ਬੋਲੀ।
ਵੀ ਜੇ ਆਪਾਂ ਹੁਣ ਇੱਥੋਂ ਜੰਮੂ ਦੇ ਵਿੱਚ ਜਾਵਾਂਗੇ ਤੇ ਕਿਸੇ ਨਾਲ ਉਹ ਉਹ ਡੋਗਰੀ ਬੋਲਣ ਤੇ ਆਪਾਂ ਆਪਾਂ ਜਿਹੜੀ ਹੁਣ ਆਪਾਂ ਪੰਜਾਬੀ ਤੋਂ ਡੋਗਰੀ, ਮੰਨ ਲਓ ਜੱਟ ਅੱਡ ਭਾਸ਼ਾਵਾਂ ਹੋਣ, ਤੇ ਆਪਾਂ ਨੂੰ ਬਿਨਾਂ ਕਿਸੇ ਤੀਜੇ ਬੰਦੇ ਦੀ ਲੋੜ ਲੱਗਿਆ ਸਾਨੂੰ ਆਪਾਂ ਨੂੰ ਉਹਦੀ ਗੱਲ ਸਮਝ ਆ ਜਾਊਗੀ, ਉਹਨਾਂ ਨੂੰ ਸਾਡੀ ਗੱਲ ਸਮਝ ਆ ਜਾਊਗੀ।
ਹੂੰ
ਇਹਦਾ ਮਤਲਬ ਭਾਸ਼ਾ ਇੱਕੋ ਹੈ, ਹੈ ਨਾ?
ਹੂੰ
ਮਤਲਬ ਇਹ ਚੀਜ਼ ਆਪਾਂ ਹਿੰਦੀ ਤੇ ਪੰਜਾਬੀ 'ਚ ਆਪਾਂ ਦੇਖਦੇ ਫਰਕ ਹੈਗਾ।
ਕਿਤੇ ਨਾ ਕਿਤੇ ਜੇ ਉਦਾਹਰਨ ਦੇਖੀਏ ਚੰਡੀਗੜ੍ਹ ਦੇ ਵਿੱਚ ਵੀ ਬਈ, ਚੰਡੀਗੜ੍ਹ ਦੀ ਆਪਾਂ ਕਰੀਏ ਗੱਲ, ਚੰਡੀਗੜ੍ਹ ਦੇ ਵਿੱਚ ਪੁਆਧੀ ਬੋਲੀ ਬੋਲੀ ਜਾਂਦੀ ਹੈ ਤੇ ਮਾਝਾ, ਮਾਲਵਾ, ਦੁਆਬਾ ਗਿਣਿਆ ਗਿਆ ਹੁਣ ਤੱਕ।
ਹੂੰ ਹੂੰ
ਮੈਨੂੰ ਵੀ ਇੱਕ ਕਿਤੇ ਨਾ ਕਿਤੇ ਸਾਜ਼ਿਸ਼ ਦੀ ਬੋ ਆਉਂਦੀ ਹੈ ਇਸ ਗੱਲ ਦੇ ਵਿੱਚ ਵੀ ਕਿ ਮਾਝਾ, ਮਾਲਵਾ, ਦੁਆਬਾ ਨੂੰ ਉਭਾਰਿਆ ਗਿਆ ਤੇ ਪੁਆਧ ਇਲਾਕਾ ਜਾਂ ਪੁਆਧ ਬੋਲੀ ਨੂੰ ਕਦੇ ਵੀ ਇਹਨਾਂ ਤਿੰਨਾਂ ਦੇ ਨਾਲ ਜੋੜ ਕੇ ਨਹੀਂ ਦੇਖਿਆ ਗਿਆ, ਕਿਉਂਕਿ ਚੰਡੀਗੜ੍ਹ ਨੂੰ ਪੰਜਾਬ ਤੋਂ ਅਲੱਗ ਹੀ ਸਮਝਿਆ ਗਿਆ।
ਹਾਂ ਹੂੰ ਹੁਣ ਦੇਖੋ, ਹਰਿਆਣੇ ਦੇ ਵਿੱਚ ਵੀ ਤਾਂ ਕਈ ਇਲਾਕੇ ਨੇ ਨਾ ਜਿਹੜੇ ਪੰਜਾਬੀ ਬੋਲਦੇ ਨੇ, ਜਿਹੜੇ ਪੰਜਾਬ ਦੇ ਇਲਾਕੇ ਨੇ, ਤੇ ਪੁਆਧ ਦੇ ਪੁਆਧ ਨੂੰ ਇਹਨਾਂ ਨੇ ਮਤਲਬ ਬਸ ਹਰਿਆਣਵੀ ਕਹਿ ਕੇ ਵੀ ਇਹਨੂੰ ਇਹਨੂੰ ਨਕਾਰਨਾ ਬਹੁਤ ਸੌਖਾ ਹੋ ਗਿਆ।
ਹੂੰ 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 ਹੂੰ
ਡੋਗਰੀ ਨੂੰ ਅੱਡ ਭਾਸ਼ਾ ਬਣਾ ਦਿੱਤਾ ਗਿਆ ਨਾ।
ਹੂੰ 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 ਹੂੰ
ਜਿਵੇਂ ਹੁਣ ਸਰਸਾ, ਫਤਿਹਾਬਾਦ ਹੈ, ਹਨੂਮਾਨਗੜ੍ਹ ਹੈ, ਗੰਗਾ ਨਗਰ ਹੈ, ਜਿਵੇਂ ਇਹੋ ਜਿਹੇ ਇਲਾਕੇ ਨੇ, ਜਾਂ ਫਿਰ ਕਠੂਆ ਵਰਗੇ ਫਿਰ ਕਈ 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 ਇਲਾਕੇ ਨੇ।
ਹੂੰ
ਹੁਣ ਉਹ ਮਤਲਬ ਉਹ ਡੋਗਰੀ ਬੋਲਦੇ ਆ, ਪੰਜਾਬੀ ਦੀਆਂ ਬੋਲੀਆਂ ਬੋਲਦੇ ਆ। ਜਿਵੇਂ ਹੁਣ ਦੇਖੋ ਮੁਲਤਾਨੀ ਹੈ, ਹੈ ਨਾ, ਜਾਂ ਫਿਰ ਹਾਂ ਮਤਲਬ ਜਿਵੇਂ ਪੋਠੋਹਾਰੀ ਹੈ, ਜਾਂ ਕਈ ਜਿਵੇਂ ਆਪਾਂ ਨੂੰ ਪਤਾ ਵੀ ਕਈ ਲੈ ਮਤਲਬ ਉਪਬੋਲੀਆਂ, ਡਾਇਲੈਕਟ ਹੁੰਦੇ ਨੇ ਭਾਸ਼ਾ ਦੇ, ਪਰ ਉਹਦੇ ਨਾਲ ਭਾਸ਼ਾ ਨਹੀਂ ਬਦਲ ਜਾਂਦੀ, ਹੈ ਨਾ?
ਹੂੰ ਹੂੰ ਉਹ ਵੀ ਪੰਜਾਬੀ ਦੀ ਬੋਲੀ ਹੋ ਗਈ। ਹਾਂ। ਹੂੰ ਹਾਂ ਹੂੰ ਹੂੰ ਹੂੰ
ਵੀ ਉਹ ਭੂਗੋਲਿਕ ਫਰਕਾਂ ਕਰਕੇ ਵੀ ਕੋਈ ਮਤਲਬ ਉਹਦੇ ਫਰਕ ਕਰਕੇ
ਉਹ ਕੁਛ ਨਾ ਕੁਛ ਸ਼ਬਦ ਜਿਵੇਂ ਹੁਣ ਇਹ ਹਰਿਆਣੇ ਦਾ ਨਾਲ ਲੱਗਦਾ ਇਲਾਕਾ ਪੁਆਧ ਲਾ ਲਓ, ਇਹਦੇ 'ਚ ਅਸਰ ਰਿਹਾ, ਦੂਜੀ ਭਾਸ਼ਾ ਦਾ ਅਸਰ ਸੀਗਾ।
ਤੇ ਇਹਦੇ 'ਤੇ ਅਸਰ ਹੈਗਾ। ਹਾਂ, ਇਹਦੇ 'ਤੇ ਅਸਰ ਹੈ। ਹਾਂ, ਦੂ ਦੂਜੀ ਭਾਸ਼ਾ ਦਾ ਅਸਰ ਹੈ, ਪਰ ਇਹ ਭਾਸ਼ਾ ਦੂਜੀ ਨਹੀਂ ਬਣ ਜਾਂਦੀ।
ਹੂੰ
ਤੇ ਇਸ ਇਹ ਵੀ ਇਹ ਵੀ ਸਹੀ ਹੈ ਗੱਲ। ਦੇਖੋ ਹੁਣ ਪੰਜਾਬੀ ਭਾਸ਼ਾ ਦੇ ਨਾਲ ਹੋਰ ਕਿਵੇਂ ਧੱਕਾ ਹੋ ਰਿਹਾ, ਇੱਕ ਇਹ ਮਸਲਾ ਵੀ ਇਲਾਕੇ ਖੋਹੇ ਗਏ।
ਹੂੰ
ਦੂਜੀ ਗੱਲ ਇਹ ਹੈ ਵੀ ਤੁਸੀਂ ਹੁਣ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਜਾਓ ਤਾਂ ਪੰਜਾਬੀ ਬੋਲਣ ਦੇ ਉੱਤੇ ਜੁਰਮਾਨਾ ਲੱਗਦਾ।
ਹੂੰ ਜੁਰਮਾਨਾ ਲੱਗਦਾ।
ਤੁਸੀਂ ਪੰਜਾਬੀ ਮਤਲਬ ਤੁਸੀਂ ਪੰਜਾਬੀ ਬੋਲੋਗੇ ਤਾਂ ਅੰਡਰਸਟੂਡ ਗੱਲ ਹੈ ਵੀ ਤੁਹਾਡੇ ਉੱਤੇ ਐਕਸ਼ਨ ਲਾਉਣ ਲੈਣਗੇ, ਤੁਹਾਡੇ ਅਧਿਆਪਕ ਤੁਹਾਡੇ 'ਤੇ ਐਕਸ਼ਨ ਲੈਣਗੇ।
ਹੂੰ
ਇੱਥੇ ਕੁਛ ਟਾਈਮ ਪਹਿਲਾਂ, ਪਿਛਲੇ ਮਹੀਨੇ ਦੀ ਗੱਲ ਹੈ, ਇੱਕ ਮਾਸ ਕਮਿਊਨੀਕੇਸ਼ਨ ਦੇ ਡਿਪਾਰਟਮੈਂਟ ਦੇ ਵਿੱਚ ਇੱਕ ਪ੍ਰੋਫੈਸਰ ਨੇ ਕਿਹਾ ਵੀ I hate Punjabi, ਮੇਰੇ ਨਾਲ ਪੰਜਾਬੀ 'ਚ ਗੱਲ ਨਾ ਕਰਿਆ ਕਰੋ।
ਅੱਛਾ।
ਵੀ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਨੇ ਵੀ ਪੰਜਾਬੀ ਜਿਹੜੇ ਲੋਕ ਬੋਲਦੇ ਨੇ, ਹੈ ਨਾ, ਵੀ ਉਹ ਕਈ ਵੀ ਅਨਪੜ੍ਹ ਹੁੰਦੇ ਨੇ, ਗਵਾਰ ਹੁੰਦੇ ਨੇ, ਵੀ ਚੰਗੀ ਭਾਸ਼ਾ ਨਹੀਂ ਹੈਗੀ।
ਹੂੰ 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 ਸੋਚ ਬਣਾ ਦਿੱਤੀ ਗਈ ਹੈ ਲੋਕਾਂ ਦੀ।
ਇਹ ਇੱਕ ਤੁਸੀਂ ਦੇਖੋ ਵੀ ਅੰਗਰੇਜ਼ਾਂ ਵੇਲੇ ਦੀ ਸੋਚ ਹੈ ਇਹ। ਉਹ ਉਹ ਉਹਨਾਂ ਨੇ ਜਦੋਂ ਇੰਗਲਿਸ਼ ਥੋਪਣੀ ਸੀਗੀ ਆਪਣੇ ਉੱਤੇ, ਉਹਨਾਂ ਨੇ ਸੋਚ ਬਣਾਈ ਸੀ ਕਿ ਵੀ ਤੁਹਾਡੀਆਂ ਭਾਸ਼ਾਵਾਂ ਨੀਵੀਆਂ ਨੇ, ਸਾਡੀ ਉੱਚੀ ਹੈ।
ਹੂੰ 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 ਹੂੰ
ਉਵੇਂ ਹੀ ਅੱਜ ਹੋ ਰਿਹਾ, ਉਵੇਂ ਸਾਡੇ 'ਤੇ ਹਿੰਦੀ ਥੋਪੀ ਜਾ ਰਹੀ ਹੈ, ਇੰਗਲਿਸ਼ ਵੀ ਥੋਪੀ ਜਾ ਰਹੀ ਹੈ ਅਤੇ ਪੰਜਾਬੀ ਨੂੰ ਨੀਵਾਂ ਦਿਖਾਇਆ ਜਾ ਰਿਹਾ।
ਹੂੰ ਹੂੰ
ਅਤੇ ਇਹ ਕੁੱਲ ਵਿੱਚ ਦੇਖੋ ਪੂਰੇ ਮਤਲਬ ਇੱਕ ਇਹ ਲੜੀ ਵਿੱਚ ਨੇ ਚੀਜ਼ਾਂ, ਇਹ ਸਾਰੀਆਂ ਇਕੱਠੀਆਂ ਨੇ।
ਹੂੰ ਹੂੰ
ਇੱਕ ਕੌਮ ਦੇ ਕਈ ਹ ਹੱਕਾਂ ਨੂੰ ਅੱਜ ਦਬਾਇਆ ਜਾ ਰਿਹਾ, ਉਹ ਤੋਂ ਖੋਹੇ ਜਾ ਰਹੇ ਨੇ ਹੱਕ। ਪਾਣੀ ਹੋਣ, ਹੈ ਨਾ, ਵੀ ਚੰਡੀਗੜ੍ਹ ਹੋਵੇ, ਪੰਜਾਬੀ ਬੋਲਦੇ ਇਲਾਕੇ ਹੋਣ, ਭਾਸ਼ਾ ਹੋਵੇ, ਅਤੇ ਹੁਣ ਆਹ ਮਸਲਾ ਵੀ ਸੈਨੇਟ ਵਾਲਾ ਮਸਲਾ।
ਸਰ, ਆਪਾਂ ਗੱਲ ਮੁੜ ਕੇ ਇਸ ਚੰਡੀਗੜ੍ਹ ਯੂਨੀਵਰਸਿਟੀ ਦੇ ਮੁੱਦੇ 'ਤੇ ਆਉਂਦੇ ਹਾਂ ਕਿ ਯੂਨੀਵਰਸਿਟੀ ਦੇ ਵਿੱਚ ਜਿਹੜਾ ਪ੍ਰੋਟੈਸਟ ਚੱਲ ਰਿਹਾ ਹੈ, ਹੁਣ ਦਸ ਤਰੀਕ ਰੱਖੀ ਗਈ ਹੈ, ਦਸ ਤਰੀਕ ਦੇ ਵਿੱਚ ਕੀ ਕੁਝ ਰੂਪਰੇਖਾ ਉਲੀਕੀ ਗਈ ਹੈ ਕਿ ਜਿਹੜੇ ਫੈਸਲੇ ਹੋ ਸਕਦੇ ਨੇ? ਤੁਹਾਨੂੰ ਲੱਗਦਾ ਹੈ ਕਿ ਅੱਜ ਵੀ ਇੱਕ ਮੀਟਿੰਗ ਚੱਲ ਰਹੀ ਹੈ, ਮੀਟਿੰਗ ਤੋਂ ਬਾਅਦ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਣ?
ਹਾਂ, ਮੀਟਿੰਗ ਤੋਂ ਬਾਅਦ ਜੀ, ਮੀਟਿੰਗ ਹੁਣ ਖਤਮ ਹੋ ਚੁੱਕੀ ਹੈ। ਮੀਟਿੰਗ ਤੋਂ ਬਾਅਦ ਉਹ ਆ ਚੁੱਕੇ ਹੋਣਗੇ, ਮੀਡੀਆ ਨਾਲ ਉਹਨਾਂ ਨੇ ਗੱਲਬਾਤ ਕਰਨੀ ਜੋ ਮੀਟਿੰਗ 'ਚ ਬੈਠੇ ਸੀਗੇ।
ਹੂੰ
ਫਿਲਹਾਲ ਆਪਣੇ ਦੱਸ ਲਈ ਸੀਗਾ ਵੀ ਦਸ ਨੂੰ ਅਸੀਂ ਯੂਨੀਵਰਸਿਟੀ ਬੰਦ ਕਰਨੀ ਹੈ।
ਹੂੰ
ਦਸ ਨੂੰ ਅਸੀਂ ਓਪਨ ਸੱਦਾ ਦਿੱਤਾ ਹੋਇਆ ਲੋਕਾਂ ਨੂੰ ਵੀ ਲੋਕ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਯੂਨੀਵਰਸਿਟੀ 'ਚ ਪਹੁੰਚਣ ਦਸ ਤਰੀਕ ਨੂੰ।
ਹੂੰ ਹੂੰ
ਅੱਜ ਦੀ ਮੀਟਿੰਗ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਸ਼ਾਮਿਲ ਸੀਗੀਆਂ, ਕਈ ਨੌਜਵਾਨ ਜਥੇਬੰਦੀਆਂ ਜਿਵੇਂ ਨੌਜਵਾਨ ਭਾਰਤ ਸਭਾ ਹੋ ਗਈ, ਉਹ ਸ਼ਾਮਿਲ ਸੀਗੇ।
ਹੂੰ ਹੂੰ
ਪ੍ਰੋਫੈਸਰਾਂ ਵੱਲੋਂ ਗਿਆਰਾਂ ਅਠਵੰਜਾ ਜਿਹੜਾ librarian and teacher front, professor front ਹੈ, ਉਹ ਸ਼ਾਮਲ ਸੀਗੇ, ਡੈਮੋਕ੍ਰੈਟਿਕ ਟੀਚਰ ਫਰੰਟ ਸ਼ਾਮਲ ਸੀਗਾ, ਹੋਰ ਕਈ ਜਥੇਬੰਦੀਆਂ ਜਿਹੜੀ ਜਮਹੂਰੀ ਜਥੇਬੰਦੀਆਂ ਨੇ ਉਹ ਅੱਜ ਸ਼ਾਮਲ ਸੀਗੀਆਂ।
ਹੂੰ ਤੇ ਆਉਣ ਵਾਲੇ ਜਿਹੜੀ ਦਸ ਤਰੀਕ ਹੈ ਉਹਦੀ ਰੂਪਰੇਖਾ ਕੀ ਹੈ, ਉਹ ਥੋੜ੍ਹਾ ਜਿਹਾ ਦੱਸ ਦਿਓ।
ਉਹਦੀ ਰੂਪਰੇਖਾ ਇਹ ਰਹੂਗੀ ਜੀ, ਅਸੀਂ ਯੂਨੀਵਰਸਿਟੀ ਨੂੰ ਬੰਦ ਕਰਾਂਗੇ, ਯੂਨੀਵਰਸਿਟੀ ਦੀਆਂ ਕਲਾਸਾਂ ਅਤੇ ਯੂਨੀਵਰਸਿਟੀ ਦੀ ਫੰਕਸ਼ਨਿੰਗ ਉਸ ਦਿਨ ਬੰਦ ਰਹੂਗੀ ਤੇ ਯੂਨੀਵਰਸਿਟੀ ਦੇ ਅੰਦਰ ਅਸੀਂ ਪ੍ਰੋਟੈਸਟ ਕਰਾਂਗੇ, ਖੁੱਲ੍ਹਾ ਪ੍ਰੋਟੈਸਟ ਹੋਊਗਾ ਤੇ ਸਾਰਾ ਦਿਨ ਪ੍ਰੋਟੈਸਟ ਚੱਲੂਗਾ ਇਹ।
ਹੂੰ ਹੂੰ ਜੀ, ਤਾਂ ਸਾਰਾ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਦੱਸਿਆ ਕਿ ਜਿਹੜੀ ਸੈਨੇਟ ਅਸਲ ਦੇ ਵਿੱਚ ਯੂਨੀਵਰਸਿਟੀ ਦੀ ਇੱਕ ਸੰਗਠਿਤ ਕਹਿ ਲਈਏ ਕਿ ਢਾਂਚਾ ਆ, ਜਿਹਨੂੰ ਚਲਾਉਣ ਦੇ ਲਈ ਵੱਖ-ਵੱਖ ਤਰੀਕਿਆਂ ਦੇ ਨਾਲ ਮੈਂਬਰ ਨੇ ਜਿਹੜੇ ਚੁਣੇ ਵੀ ਜਾਂਦੇ ਨੇ, ਸਰਕਾਰ ਦੁਆਰਾ ਉਹਨਾਂ ਨੂੰ ਭੇਜਿਆ ਵੀ ਜਾਂਦਾ ਹੈ। ਪਰ ਹੁਣ ਜੋ ਸਾਰਾ ਕੁਛ ਇਹ ਇੱਕ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸੈਨੇਟ ਦੀ, ਤਾਂ ਇੱਕ ਵੱਡਾ ਹਮਲਾ ਪੰਜਾਬ ਯੂਨੀਵਰਸਿਟੀ ਦੇ ਉੱਤੇ ਕੀਤਾ ਗਿਆ, ਪੰਜਾਬ ਯੂਨੀਵਰਸਿਟੀ ਦੇ ਪ੍ਰਬੰਧਕੀ ਢਾਂਚੇ ਦੇ ਉੱਤੇ ਕੀਤਾ ਗਿਆ, ਜਿਸ ਨੂੰ ਬਚਾਉਣ ਦੇ ਲਈ ਬਹੁਤ ਵੱਡਾ ਪ੍ਰੋਟੈਸਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ। ਤਾਂ ਸਾਰਾ ਵਰਗੇ ਜਿਹੜੇ ਹਿੰਮਤੀ ਵਿਦਿਆਰਥੀ ਨੇ ਉਹ ਅੱਗੇ ਆ ਕੇ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਬਚਾਇਆ ਜਾ ਸਕੇ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Punjab Tv ਦੇ ਨਾਲ। ਸਤਿ ਸ਼੍ਰੀ ਅਕਾਲ।